ਆਪ ਦੇ MLA ਆਏ ACTION MODE ਵਿੱਚ।
ਨੋ ਨੋ ਨੋ, ਗਲਤ ਨਹੀਂ ਗੱਲ ਕਰਨੀ। ਮੇਰੀ ਗੱਲ- ਅਸੀਂ ਲੋਕ ਗਰੀਬ ਨਹੀਂ ਹੈਗੇ, ਅਸੀਂ ਭੀਖ ਮੰਗਦੇ ਨਹੀਂ, ਇਹ ਸਾਡਾ ਹੱਕ ਹੈ, ਅਸੀਂ ਲੈ ਰਹੇ।
ਦੇਰ ਰਾਤ ਡੀਪੂ ਹੋਲਡਰ ਨੂੰ ਪੈ ਗਈਆਂ ਭਾਜੜਾਂ।
ਇਹਦੀ ਟਾਈਮਿੰਗ ਹੈ ਇਹ ਨਹੀਂ।
ਰਾਤ ਦੀ ਠੰਡ ਵਿੱਚ ਲਵਾ ਰਿਹਾ ਸੀ ਲੋਕਾਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ।
ਇਹ ਨਹੀਂ ਤੁਸੀਂ ਰਾਤ ਨੂੰ ਨੌਂ ਵਜੇ ਆ ਕੇ ਤੁਸੀਂ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਾ ਦਿਓ ਠੰਡ ਦੇ ਵਿੱਚ। ਇਹ
ਤੁਹਾਨੂੰ ਦੱਸ ਦਈਏ ਕਿ ਬੜੀ ਤੇਜ਼ੀ ਦੇ ਨਾਲ ਜਲੰਧਰ ਦੇ MLA ਰਮਨ ਅਰੋੜਾ ਜੀ ਦਾ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਡਿਪੂ ਹੋਲਡਰ ਵੱਲੋਂ ਰਾਤ ਦੀ ਠੰਡ ਵਿੱਚ ਲ- ਕਣਕ ਦੀਆਂ ਪਰਚੀਆਂ ਕੱਟਣ ਵਾਸਤੇ ਲੰਮੀਆਂ ਲੰਮੀਆਂ ਲਾਈਨਾਂ ਲਗਾਈਆਂ ਜਾ ਰਹੀਆਂ ਸੀ। ਜਦੋਂ ਇਸ ਦੀ ਸ਼ਿਕਾਇਤ ਰਮਨ ਅਰੋੜਾ ਤੱਕ ਪਹੁੰਚੀ ਤਾਂ ਆਮ ਆਦਮੀ ਪਾਰਟੀ ਜਿਹੜੇ ਵਿਧਾਇਕ ਰਮਨ ਅਰੋੜਾ ਮੌਕੇ ਤੇ ਪਹੁੰਚੇ, ਤਾਂ ਅੱਗੋਂ ਦੇਖੋ ਤੁਸੀਂ ਕੀ ਹੋਇਆ।
ਜਿਹੜੀ ਇਹ ਠੰਡ ਦੇ ਵਿੱਚ ਖੜੀ ਹੈ, ਤੁਸੀਂ ਸਾਰਾ ਦਿਨ ਕੀ ਕਰਦੇ ਹੋ ਦੱਸੋ ਜੀ? ਤੁਸੀਂ ਇਸ ਵੇਲੇ ਨੋ ਨੋ, ਗਲਤ ਕਰ ਰਹੇ ਹੋ ਤੁਸੀਂ।
ਵੀ ਪਰਚੀਆਂ ਕੱਟੀਆਂ ਨੇ।
ਫਿਰ ਇੱਧਰ ਆਓ, ਤੁਸੀਂ ਗੱਲ ਕਰੋ। ਇਹ ਵਿਚਾਰੇ ਗਰੀਬ ਲੋਕ ਘਰ ਜਾ ਕੇ ਰੋਟੀ ਬਣਾਉਣਗੇ ਕਿ ਤੁਹਾਡੇ ਕਿੰਨੇ ਦੇਰ ਤੋਂ ਖੜੇ ਤੁਸੀਂ ਇੱਥੇ?
ਸੱਤ ਵਜੇ ਤੋਂ ਪਹਿਲਾਂ, ਸੱਤ ਵਜੇ ਦੇ।
ਸੱਤ ਵਜੇ ਤੋਂ ਲੋਕ, ਪਰ ਮੇਰੀ ਗੱਲ ਸੁਣੋ ਨਾ, ਇਹ ਟਾਈਮ ਨਹੀਂ ਹੈ ਨਾ ਜੀ। ਗਲਤ ਗੱਲ ਤੁਸੀਂ ਕਰ ਰਹੇ। ਇਹ ਇਹਦਾ ਮਤਲਬ ਹੈ ਭੀਖ ਮੰਗੇ ਨਹੀਂ, ਅਸੀਂ ਲੋਕ ਭੀਖ ਮੰਗੇ ਨਹੀਂ ਜਿਹੜੇ ਤੁਹਾਡੇ ਕੋਲ ਰਾਸ਼ਨ ਲੈ ਰਹੇ। ਇਹ ਤਾਂ ਸਾਡਾ ਹੱਕ ਹੈਗਾ ਜੀ। ਨੋ, ਇਹ ਸਾਡਾ ਹੱਕ ਹੈ ਜੀ। ਤਾਂ ਇਹ ਅੱਜ ਦੀ ਗੱਲ ਨਹੀਂ, ਹਮੇਸ਼ਾ ਹੀ ਤੁਹਾਡੀ ਚਾਰ ਵਾਰੀ ਦੀ ਕੰਪਲੇਂਟ ਹੈ। ਬਿਲਕੁਲ ਤੁਹਾਡੀ ਕੰਪਲੇਂਟ। ਨੋ ਨੋ ਨੋ, ਗਲਤ ਨਹੀਂ ਗੱਲ ਕਰਨੀ। ਮੇਰੀ ਗੱਲ- ਅਸੀਂ ਲੋਕ ਗਰੀਬ ਨਹੀਂ ਹੈਗੇ, ਅਸੀਂ ਭੀਖ ਮੰਗਦੇ ਨਹੀਂ, ਇਹ ਸਾਡਾ ਹੱਕ ਹੈ, ਅਸੀਂ ਲੈ ਰਹੇ ਤੁਹਾਡੇ ਤੋਂ। ਇਹ ਇਹਦੀ ਟਾਈਮਿੰਗ ਹੈ। ਇਹ ਨਹੀਂ ਵੀ ਤੁਸੀਂ ਰਾਤ ਨੂੰ ਨੌਂ ਵਜੇ ਆ ਕੇ ਤੁਸੀਂ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਾ ਦਿਓ ਠੰਡ ਦੇ ਵਿੱਚ। ਇਹ ਆਪਣੇ ਬੱਚੇ ਸੰਭਾਲਣ ਜਾ ਕੇ ਰੋਟੀਆਂ ਬਣਾਉਣ ਘਰ ਵਾਲਿਆਂ ਵਾਸਤੇ ਕਿ ਤੁਹਾਡੀ ਇੱਥੇ ਲਾਈਨ 'ਚ ਖੜਨ? ਤੁਸੀਂ ਸਾਰਾ ਦਿਨ ਕੀ ਕਰ ਰਹੇ ਹੋ ਦੱਸੋ ਇੱਕ ਮਿੰਟ। ਤੁਹਾਡਾ ਟਾਈਮਿੰਗ ਸਰ ਸਵੇਰ ਦੀ ਹੈ, ਰਾਤ ਦੀ ਨਹੀਂ ਹੈ। ਨੋ ਨੋ ਨੋ, ਅਸੀਂ ਤਾਂ ਹੁਣ ਦੀ ਗੱਲ ਕਰਦੇ ਕਿ ਮੈਂ ਤੁਹਾਨੂੰ ਮੈਂ ਸਰ ਤੁਹਾਡੇ ਨਾਲ ਮੌਕੇ ਦੀ ਗੱਲ ਕਰ ਰਿਹਾ ਵੀ ਇਹਨਾਂ ਦਾ ਕਸੂਰ ਕੀ ਹੈ। ਨਹੀਂ, ਇਹ ਤਾਂ ਕਿਤੇ ਮਰਜ਼ੀ ਨਾਲ ਇਹ ਆਪਣੀ ਮਰਜ਼ੀ ਨਾਲ ਨਹੀਂ ਆਉਂਦੇ। ਜਦੋਂ ਇੱਕ ਵਾਰ ਸੁਣੋ, ਜਦੋਂ ਤੁਸੀਂ ਖੋਲ੍ਹਣੀ ਹੈ ਉਦੋਂ ਹੀ ਉਹਨਾਂ ਨੇ ਆਉਣਾ। ਜਦੋਂ ਜਦੋਂ ਤੁਸੀਂ ਖੋਲ੍ਹਣੀ, ਇਹਨਾਂ ਨੂੰ ਨਾ ਕਹੋ, ਇਹਨਾਂ ਨੂੰ ਮਾਰਨਿੰਗ ਨਹੀਂ ਦੇਣੀ, ਹੁਣ ਇਹਨਾਂ ਨੂੰ ਲੇਟ ਕਰਕੇ ਜਾਓ।
ਮਸ਼ੀਨ ਖਰਾਬ ਕਹਿੰਦੇ
ਸਰਵਰ ਸਲੋ ਹੁੰਦਾ।
ਜਿੰਨਾ ਮਰਜ਼ੀ ਸਾਡਾ ਰੋਡ ਆ, ਸਾਰਾ ਸ਼ਹਿਰ ਹੈਗਾ, ਸਾਰੇ ਨੋ ਨੋ, ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਮਿਲ ਰਹੀ ਹੈ। ਇੱਥੇ ਕਾਹਨੂੰ ਇਹਨਾਂ ਨੂੰ ਮਿਲ ਰਹੀ ਹੈ?
ਕੱਲ੍ਹ ਵੀ ਚਾਰ ਘੰਟੇ ਖੜੇ ਰਹੇ ਆ।
ਤੇ ਤੁਸੀਂ ਆਪਣਾ ਡਿਪੂ ਬੰਦ ਕਰਵਾ ਦਿਓ ਨਾ, ਕਿਸੇ ਹੋਰ ਨੂੰ ਗਰੀਬ ਦਿਓ ਤੁਸੀਂ ਰੋਟੀ ਖਾਣ ਨੂੰ।
ਸਰ, ਕੱਲ ਵੀ ਚਾਰ ਘੰਟੇ ਖੜੇ ਰਹੇ ਅਸੀਂ ਲਾਈਨ 'ਚ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ ਜੀ। ਹਾਂ, ਕੱਲ੍ਹ
ਕੱਲ ਚਾਰ ਘੰਟੇ ਖੜੇ ਰਹੇ ਆ, ਬਾਅਦ ਚ ਬਾਰੀ ਆਈ ਤੇ ਕਹਿੰਦੇ ਮਸ਼ੀਨ ਖਰਾਬ ਹੋ ਗਈ।
ਇਹ ਵਿਸ਼ਵਾਸ ਨਹੀਂ ਹੈਗਾ। ਕੱਲ ਕਿੰਨੇ ਵਜੇ ਖੜੇ ਆਏ ਸੀ?
ਸਰ, ਅਸੀਂ ਗਿਆਰਾਂ ਵਜੇ ਘਰੋਂ ਆਏ ਹਾਂ, ਦੋ ਸਵਾ ਦੋ ਗਏ ਆ।
ਦੋ ਘੰਟੇ ਨਾਲ ਰੋਟੀ ਗਈ ਹੈ।
ਨਹੀਂ, ਹੁਣ ਵੀ ਅਸੀਂ ਕਹਿ ਰਹੇ ਸੀ, ਕਹਿੰਦੇ ਅੱਠ ਵਜੇ ਸਵੇਰੇ ਆ
ਰਾਤ ਨੂੰ ਅੱਠ ਵਜੇ ਆਈ ਹੈ, ਰਾਤ ਨੂੰ ਅੱਠ ਵਜੇ ਆਈ ਹੈ।
ਸਾਰੇ ਅਸੀਂ ਕਹਿ ਰਹੇ ਸੀ ਸਵੇਰੇ ਅੱਠ ਵਜੇ ਆਇਓ, ਬੱਚਿਆਂ ਨੂੰ ਭੇਜਾਂਗੇ ਤੇ ਅਸੀਂ ਇੱਥੇ ਆਵਾਂਗੇ। ਪਰ ਬੱਚੇ ਸਵੇਰੇ ਅੱਠ ਵਜੇ ਬੱਚਿਆਂ ਦਾ ਵੀ ਟਾਈਮ ਹੁੰਦਾ ਤੇ ਬੱਚਿਆਂ ਨੂੰ ਆ ਜਾਈਏ।
ਹਾਂ ਹਾਂ ਬੋਲਦੇ।
ਮੈਂ ਮੈਂ ਗੱਲ ਇਹ ਨਹੀਂ ਕਰਨ ਆਇਆ। ਪਹਿਲੀ ਗੱਲ ਤੇ ਇਹ ਟਾਈਮ ਹੀ ਨਹੀਂ ਹੈਗਾ ਵੀ ਤੁਸੀਂ ਲੋਕਾਂ ਨੂੰ ਇਸ ਵੇਲੇ ਰਾਸ਼ਨ ਦਿਓ, ਠੀਕ ਹੈ ਨਾ? ਤੁਹਾਡਾ ਟਾਈਮ ਹੈ ਸਵੇਰ ਦਾ। ਰਾਤ ਨੂੰ ਇਹ ਲੋਕ ਵਿਚਾਰੇ, ਇਹਨਾਂ ਦੇ ਹਸਬੈਂਡ ਬਾਹਰੋਂ ਮਜ਼ਦੂਰੀ ਕਰਕੇ ਆ ਰਹੇ, ਕੋਈ ਦੁਕਾਨ ਤੋਂ ਆ ਰਿਹਾ, ਉਹ ਵਿਚਾਰੇ ਰੋਟੀ ਘਰ ਵਾਸਤੇ ਆਪਣੇ ਘਰ ਦੇ ਬੱਚਿਆਂ ਨੂੰ ਸੰਭਾਲਣਗੇ, ਤੁਹਾਡੇ ਵਾਸਤੇ ਲਾਈਨਾਂ ਲੱਗਣ? ਇਹ ਭੀਖ, ਅਸੀਂ ਲੋਕ ਭੀਖ ਮੰਗੇ ਨਹੀਂ ਹੈ, ਇਹ ਸਾਡਾ ਹੱਕ ਹੈ ਜਿਹੜਾ ਅਸੀਂ ਮੰਗਦੇ। ਪਰ ਇਹ ਤੁਸੀਂ ਗਲਤ ਗੱਲ ਕਰ ਰਹੇ ਹੋ। ਇਹ ਦੇਖੋ, ਸੁਣੋ, ਇਹ ਗਲਤ ਗੱਲ ਤੁਸੀਂ ਕਰ ਰਹੇ ਹੋ।
ਲੋਕ ਆਪ ਖੜੇ ਨੇ,
ਲੋਕ ਲੋਕਾਂ ਨੂੰ ਜੇ ਤੁਸੀਂ ਦਿਓਗੇ ਨਹੀਂ ਤਾਂ ਖੜਨਗੇ ਨਾ ਜੀ। ਜਦੋਂ ਲੋਕਾਂ ਨੂੰ ਤੁਸੀਂ ਬੁਲਾਇਆ ਹੀ ਆ, ਸ਼ਾਮ ਨੂੰ ਕੱਲ ਅੱਠ ਵਜੇ ਆਓ, ਤਾਂ ਕਿੱਦਾਂ ਆਉਣ ਸਵੇਰੇ ਜੀ?
ਮੈਂ ਕਿਹਨੂੰ ਕਿਹਾ ਜੀ ਸਵੇਰੇ ਆਉਣਾ?
ਤੁਹਾਡੇ ਸਾਹਮਣੇ ਕਹਿ ਰਹੇ ਜੀ ਕਿ ਕੱਲ ਸ਼ਾਮ ਨੂੰ ਅੱਠ ਵਜੇ ਆਉਣਾ ਜੀ। ਗਲਤ ਨਾ ਗੱਲ ਕਰੋ।
ਅੱਜ ਮੇਰਾ ਬੇਟਾ ਵੀ ਆਇਆ ਸਵੇਰੇ, ਕਹਿੰਦੇ ਰਾਤੀ ਅੱਠ ਵਜੇ ਆਈ, ਰਾਤੀ ਅੱਠ ਵਜੇ
ਗਲਤ ਗੱਲ ਕਰ ਰਹੇ ਹੋ। ਜਿਹੜੀ ਗੱਲ ਗਲਤ ਹੈ ਉਹ ਗਲਤ। ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ, ਤੁਸੀਂ ਗਲਤ ਕਰ ਰਹੇ ਹੋ। Take it action, action ਨਹੀਂ ਹੁਣ ਦੇਣਗੇ ਜੀ ਰਾਜ, ਮੈਂ ਕੋਲ ਖੜਾ ਜੀ, ਸਭ ਨੂੰ ਦੇ ਕੇ ਜਾਣਗੇ, ਸਭ ਨੂੰ ਦੇ ਕੇ ਜਾਣਗੇ। ਕੱਲ ਸਵੇਰ ਤੋਂ ਲਾਓ, ਸ਼ਾਮ ਦਾ ਕੀ ਮਤਲਬ ਹੈ? ਜੇ ਤੁਹਾਡੇ ਕੋਲ ਟਾਈਮ, ਸਰ ਸੁਣੋ ਮੇਰੀ ਗੱਲ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਸਰ ਟਾਈਮ ਨਹੀਂ ਹੈਗਾ। ਗੱਲ ਸੁਣੋ, ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਲੋਕਾਂ ਕੋਲ ਟਾਈਮ ਹੈਗਾ ਵਾ, ਤੁਹਾਡੇ ਕੋਲ ਟਾਈਮ ਨਹੀਂ ਹੈ। ਤੁਹਾਡੀ ਹੀ ਗਲਤੀ ਹੈ ਜੀ। ਤੁਸੀਂ ਮੈਡਮ ਮੇਰੀ ਗੱਲ ਸੁਣੋ ਇੱਕ ਮਿੰਟ। ਤੁਸੀਂ ਇਹਨਾਂ ਨੂੰ ਕਹਿ ਰਹੇ ਹੋ ਹੁਣ ਕੱਲ ਅੱਠ ਵਜੇ ਰਾਤ ਨੂੰ ਆਉਣਾ।
ਮੈਂ ਨਹੀਂ ਕਿਹਾ ਕਿਸੇ।
ਤੁਹਾਡੇ ਸਾਹਮਣੇ ਕਹਿ ਰਹੇ ਜੀ।
ਤੇ ਇੰਨੀ ਰਾਤ ਨੂੰ ਮਾਤਾ ਜੀ ਤੁਹਾਨੂੰ ਦੁਬਾਰਾ ਬੁਲਾਇਆ ਗਿਆ ਉਹਨਾਂ ਨੇ?
ਨਹੀਂ, ਮੈਂ ਤਾਂ ਫਿਰ ਆਣਾ ਹੀ ਸੀ, ਮੈਂ ਤਾਂ ਆਪਣੀ ਆਪ ਜ਼ਰੂਰਤ ਨੂੰ ਆਣਾ ਸੀ ਆਪਣੀ ਨੂੰ ਉਹਨਾਂ ਦੇ
ਠੀਕ ਹੈ।
ਦੇ ਬੁਖਾਰ ਦੇ ਨਾਲ ਗੋਡੇ 'ਚ ਦਰਦ ਵਗੈਰਾ ਹੈਗੀ, ਸਾਡੇ ਕੋਲ ਨਹੀਂ ਖੜੇ ਹੋਇਆ ਜਾਂਦਾ। ਬੱਚਿਆਂ ਕਰਕੇ ਆਹ ਦੇਖੋ ਬੱਚੇ ਕਿੱਦਾਂ ਆਏ ਪਏ, ਮੁਸ਼ਕਲ ਹੋ ਰਹੀ।
ਕਿੱਦਾਂ ਲੈ ਕੇ ਆ ਰਹੇ ਬੱਚੇ ਨੂੰ? ਕੱਲ ਵੀ ਆਏ, ਅੱਜ ਫੇਰ ਆਏ।
ਪਹਿਲਾਂ ਵੀ ਕਾਰਡ ਸੀਗਾ, ਸਾਡੀ ਫੈਮਿਲੀ ਫੋਟੋ ਸੀਗੀ, ਆਧਾਰ ਕਾਰਡ ਵੀ ਆ, ਫੈਮਿਲੀ ਫੋਟੋ ਖਿਚਾ ਕੇ ਵੀ ਇਹਨਾਂ ਦਿੱਤੀ, ਉਹਦਾ ਨਾਮ ਕੱਟਦਾ, ਬਾਕੀ ਪੰਜ ਜਣਿਆਂ ਦਾ ਪਾਤਾ ਉਹਨਾਂ ਨੇ।
ਪਤਾ ਨਹੀਂ, ਉਹ ਤਾਂ ਕਹਿ ਰਹੇ ਕਾਰਡ ਲਿਆਉਣੇ ਤੇ ਪਤਾ ਲੱਗੇਗਾ ਆਨਲਾਈਨ ਵੀ।
ਕਾਰਡ ਵੀ ਲਿਆਇਆ, ਫਿਰ ਕਹਿੰਦੇ ਦਾਣਾ ਮੰਡੀ ਭੇਜੋ ਅਸੀਂ ਦਾ।
ਕਿੰਨੇ ਸਾਲ ਪਹਿਲਾਂ ਹੋਇਆ ਸੀ ਇਸਲਾਮ ਦਾ?
ਕਾਰਡ ਹੁਣੇ ਲੈ ਕੇ ਆਉਂਦਾ।
ਤੁਸੀਂ ਹੁਣੇ ਲਿਆ, ਆਪਾਂ ਹੁਣੇ ਪੋਰਟਲ ਤੇ ਕੱਢ ਲੈਣਾ ਆਨਲਾਈਨ।
ਹੁਣ ਇੱਥੇ ਹੀ ਲੈ ਕੇ।
ਦਿਖਾਇਆ ਸੀ।